ਟਰੰਪ ਐਡਮਿਨਿਸਟ੍ਰੇਸ਼ਨ ਹੈ, ਖੈਰ ਇਹ ਨਿੱਤ ਨਵੇਂ ਪੁਆੜੇ ਪਾਉਂਦਾ ਜੀ, ਇੱਕ ਪੁਆੜਾ ਨਹੀਂ ਪਾਉਂਦਾ, ਕਈ ਪੁਆੜੇ ਪਾਉਂਦਾ। ਸਮਝ ਨਹੀਂ ਆਉਂਦਾ ਕੀ ਪੈਟਰੋਲ ਪੀ ਕੇ ਇਹ ਉੱਠਦਾ, ਆਉਂਦੇ ਸਾਰ ਪੈਟਰੋਲ ਪੀਂਦਾ ਤੇ ਅੱਗ ਵਰਾਉਣ ਲੱਗ ਜਾਂਦਾ। ਇੰਟਰਨੈਸ਼ਨਲ ਸਟੂਡੈਂਟਸ ਉੱਤੇ ਬਹੁਤ ਵੱਡਾ ਕਸ ਕਰਨ ਲੱਗਾ। ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹਨੂੰ ਵਰਤਿਆ ਜਾ ਰਿਹਾ, ਔਰ ਜਿੱਥੇ ਵੀ ਕੋਈ ਮੁਜ਼ਾਹਰਾ ਹੁੰਦਾ ਹੈ, ਮੁਜ਼ਾਹਰਾ ਕਰਨਾ ਲੋਕਾਂ ਦਾ ਅਧਿਕਾਰ ਹੈ, ਡੈਮੋਕ੍ਰੇਸੀ ਦੇ ਵਿੱਚ ਅਲਾਊਡ ਹੈ। ਲੋਕੀ ਮੁਜ਼ਾਹਰੇ ਕਰਦੇ ਆ, ਕਰਦੇ ਆਏ ਆ ਔਰ ਕਰਦੇ ਰਹਿਣਗੇ। ਰੋਕਣ ਤੇ ਵੀ ਲੋਕੀ ਨਹੀਂ ਹਟਣਗੇ। ਬਹੁਤ ਸਖਤੀਆਂ ਹੁੰਦੀਆਂ ਰਹੀਆਂ ਨੇ, ਜਿੱਥੇ ਡਿਕਟੇਟਰਸ਼ਿਪ ਹੁੰਦੀ ਆ ਉੱਥੇ ਕਿਹੜਾ ਮੁਜ਼ਾਹਰੇ ਨਹੀਂ ਹੁੰਦੇ। ਮੁਜ਼ਾਹਰੇ ਦੇ ਵਿੱਚੋਂ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹਦੇ ਨਾਲ ਸਾਰੀਆਂ ਵੀਡੀਓਜ਼ ਬਣਾਈਆਂ ਜਾਂਦੀਆਂ ਨੇ। ਵੀਡੀਓਜ਼ ਬਣਾ ਕੇ ਉਹਨਾਂ ਨੂੰ ਮੈਚ ਕੀਤਾ ਜਾਂਦਾ, ਜਿਹਦੇ ਨਾਲ ਮੈਚ ਹੁੰਦੀ ਆ ਉਹਨੂੰ ਈਮੇਲ ਕੀਤੀ ਜਾਂਦੀ ਹੈ ਕਿ ਇੱਥੋਂ ਆਪਦਾ ਡੰਡਾ ਬਿਸਤਰਾ ਚੱਕ ਤੇ ਆਓ, ਨਹੀਂ ਅਸੀਂ ਤੈਨੂੰ ਕੱਢਾਂਗੇ। ਕਮਾਲ ਦੀ ਗੱਲ, ਕੈਸਾ ਦੇਸ਼ ਹੈ, ਆਪਦੇ ਆਪ ਨੂੰ ਡੈਮੋਕ੍ਰੈਟਿਕ ਕੰਟਰੀ ਕਹਿੰਦਾ, ਔਰ ਜਿਹੜੀਆਂ ਗੱਲਾਂ ਕਰ ਰਿਹਾ ਉਹ ਇਹੋ ਜਿਹੀਆਂ ਗੱਲਾਂ ਤਾਂ ਜਿੱਥੇ ਡਿਕਟੇਟਰਸ਼ਿਪ ਉੱਥੇ ਵੀ ਕਈ ਵਾਰੀ ਨਹੀਂ ਹੁੰਦੀਆਂ।